ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਚੱਲ ਰਹੀ ਹੈ ਜੀ। ਕੱਲ ਆਪਾਂ ਪੰਜਵੀਂ ਅਸ਼ਟਪਦੀ ਦੇ ਸ਼ਲੋਕ ਦੀ ਵਿਚਾਰ ਕੀਤੀ ਸੀ। ਆਓ ਅੱਜ ਰਲ ਮਿਲ ਕੇ ਆਪਾਂ ਅਸ਼ਟਪਦੀ ਦੇ ਪਹਿਲੇ ਪਦ ਦੀ ਵਿਆਖਿਆ ਜੋ ਸ਼ੁਰੂ ਕਰਦੇ ਹਾਂ। ਜਾਪ ਕਰ ਲਈਏ ਜੀ ਸਾਰੇ ਆਪਾਂ। ਅਸ਼ਟਪਦੀ। ਦਸ ਬਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਾਂ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਉਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਇਹ ਹੈ ਜੀ ਅਸ਼ਟਪਦੀ ਦਾ ਪਹਿਲਾ ਪਦ, ਪੰਜਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਦਸ ਵਸਤੂ ਲੈ ਪਾਛੈ ਪਾਵੈ। ਕਹਿੰਦੇ, ਹੇ ਮਨੁੱਖ, ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਦਸ ਵਸਤੂਆਂ ਦਿੱਤੀਆਂ, ਦਸ ਪ੍ਰਕਾਰ ਦੇ ਪਦਾਰਥ ਤੂੰ ਪਾ ਲੈਂਦਾ, ਤੈਨੂੰ ਪ੍ਰਮਾਤਮਾ ਨੇ ਦੇ ਦਿੱਤੇ ਐ। ਕਹਿੰਦੇ ਫਿਰ ਏਕ ਵਸਤ ਕਾਰਨ ਬਿਖੋਟ ਗਵਾਵੈ।
ਕਹਿੰਦੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੇ ਹੋਏ ਪਦਾਰਥਾਂ ਦੇ ਵਿੱਚੋਂ ਦਸਵੰਧ ਕੱਢਣਾ ਸੀਗਾ। ਇਹ ਦਸਵੰਧ ਆ ਜਿਹੜਾ ਤੂੰ ਕੱਢਿਆ ਨੀਗਾ। ਜਿਹੜੇ ਕੱਢਦੇ ਐ ਉਹ ਸੁਖੀ ਵੀ ਰਹਿੰਦੇ ਆ ਪਿਆਰਿਓ। ਸਵਾਸਾਂ ਦਾ ਵੀ ਦਸਵੰਧ ਆ ਪਿਆਰਿਓ, ਚੇਤੇ ਰੱਖਿਓ ਗੱਲ। ਸਤਪੁਰਸ਼ਾਂ ਦੇ ਸਵਾਸਾਂ ਦਾ ਵੀ ਦਸਵੰਧ ਜ਼ਰੂਰੀ ਹੈ ਕੱਢਣਾ। ਦੁਨੀਆ ਵਾਸਤੇ ਸਾਰੇ ਅਸੀਂ ਸਵਾਸ ਖਰਚ ਕਰਦੇ ਆਂ, ਬੱਚਿਆਂ ਵਾਸਤੇ, ਪਰਿਵਾਰ ਵਾਸਤੇ, ਰਿਸ਼ਤੇਦਾਰਾਂ ਵਾਸਤੇ, ਸਭ ਵਾਸਤੇ ਸਵਾਸ ਖਰਚ ਕਰਦਾ ਮਨੁੱਖ ਹੋ ਰਹੇ ਹੈ। ਪਰ ਪ੍ਰਮਾਤਮਾ ਦੇ ਨਾਮ ਸਿਮਰਨ ਭਜਨ ਬੰਦਗੀ ਵਿੱਚ ਦਸ ਮਿੰਟ ਵੀ ਬੈਠ ਕੇ ਨਹੀਂ ਰਾਜੀ। ਦਸ ਮਿੰਟ ਵੀ, ਦਸ ਮਿੰਟ ਵੀ ਇਹਨੂੰ ਬਾਹਲੇ ਲੱਗਦੇ ਐ ਵੀ ਨਾ ਨਾ ਕਹਿੰਦਾ ਜੀ ਬਸ ਕੰਮ ਹੀ ਹੈ, ਬਸ ਪਿਆਰਾ ਕੰਮ ਹੀ ਹੈ ਜੀ। ਦਸ ਮਿੰਟ ਵੀ ਬੈਠਣਾ ਔਖਾ ਹੋਇਆ ਪਿਆ ਮਨੁੱਖ ਨੂੰ। ਕਿਉਂ? ਅੰਦਰ ਪਦਾਰਥਾਂ ਦੀ ਤਾਂ ਖਿੱਚ ਹੈਗੀ ਐ। ਤੇ ਗੁਰੂ ਜੀ ਨੇ ਫਿਰ ਕਹਿ ਵੀ ਦਿੱਤਾ, ਕਹਿੰਦੇ ਤੂੰ ਇੱਕ ਵਸਤ ਦੇਣ ਦੀ ਖਾਤਰ ਵਿਖੋਟ ਗਵਾਉਣਾ ਬੰਦਿਆ, ਵੀ ਪ੍ਰਮਾਤਮਾ ਦੇ ਨਾਮ ਦੀ ਪਦਾਰਥ ਤੈਨੂੰ ਦਿੱਤੇ ਐ ਤੇ ਉਹਨਾਂ ਦੇ ਨਾਮ ਦਾ ਇੱਕ ਦਸਵੰਧ ਕੱਢਣਾ ਸੀਗਾ। ਕਹਿੰਦੇ ਫਿਰ ਤੂੰ ਖੋਟਾ ਹੁੰਨਾ, ਆਪਣਾ ਭਰੋਸਾ ਗਵਾ ਲੈਣਾ ਗਾ। ਭਰੋਸਾ ਗਵਾ ਲਿਆ। ਕਹਿੰਦੇ ਬੰਦਿਆ ਫਿਰ ਏਕ ਭੀ ਨਾ ਦੇ ਦਸ ਭੀ ਹਿਰ ਲੇ। ਰੱਬ ਤੈਨੂੰ ਇੱਕ ਵੀ ਨਾ ਦੇਵੇ ਤੇ ਦਸ ਦਿੱਤੀਆਂ ਉਹ ਵੀ ਖੋਹ ਲੇ ਬੰਦਿਆ ਤੈਥੋਂ। ਦਸ ਕਾ ਕਹਿੰਦੇ ਤਉ ਮੂੜਾ ਕਹੋ ਕਾਹਾਂ ਕਰੇ, ਦਸ ਕਾ ਮੂਰਖਾ ਕਹਿੰਦੇ ਫਿਰ ਕੀ ਕਰੇਗਾ ਤੂੰ? ਦਸ ਕੋਈ ਵਿਗਾੜ ਦੇਗਾ ਕਿਸੇ ਦਾ ਕੁਛ? ਪਰਮਾਤਮਾ ਦਾ ਵਿਗਾੜ ਦੇਗਾ ਕੁਛ? ਵਿਗਾੜ ਦੇਗਾ ਅਕਾਲ ਪੁਰਖ ਵਾਹਿਗੁਰੂ ਦਾ? ਨਾਮ ਨਾਮ ਇਹ ਤਾਂ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲਾ ਮਨਾ, ਉਹਦੀ ਰਜ਼ਾ ਹੈ ਮਾਲਕ ਦੀ। ਕਈ ਰੱਬ ਨੂੰ ਗਾਲਾਂ ਕੱਢੀ ਜਾਣਗੇ ਵੀ ਕੀ ਗਾਲਾਂ ਕੱਢਣ ਨਾਲ ਰੱਬ ਦਾ ਘਟ ਘਟ ਜੂਗਾ ਕੁਛ, ਪਰਮਾਤਮਾ ਦਾ ਕੁਛ? ਨਾ, ਹੁਣ ਕੋਈ ਫਰਕ ਨਹੀਂ ਪੈਂਦਾ। ਨਾ ਉਹਨੂੰ ਸਲਾਹੁਣ ਦੇ ਨਾਲ ਕੋਈ ਫਰਕ ਪੈਂਦਾ ਤੇ ਨਾ ਉਹਨੂੰ ਨਿੰਦਣ ਦੇ ਨਾਲ ਫਰਕ ਪੈਂਦਾ ਹੈ। ਨਾ ਉਹ ਵੱਧਦਾ ਹੈ ਤੇ ਨਾ ਉਹ ਘਟਦਾ ਗਾ। ਆਪਾਂ ਤਾਂ ਜੇ ਤਾਂ ਆਪਣੀ ਉਸਤਤ ਹੋਣ ਲੱਗ ਜੇ ਫੁੱਲ ਜਾਣੇ ਆ ਜਮਾਂ, ਤੇ ਜੇ ਆਪਣੀ ਨਿੰਦਿਆ ਹੋਣ ਲੱਗ ਜੇ ਤੇ ਮੱਚਣ ਲੱਗ ਜਾਣਾ ਨਾਲ ਦੇ ਨਾਲ ਸਾੜ। ਆਪਣੀ ਤਾਂ ਅਵਸਥਾ ਇਹੋ ਜਿਹੀ ਹੈ ਨਾ, ਦਸ ਬੰਦਿਆਂ ਨੇ ਸਲਾਹ ਤਾਂ ਆਪਾਂ ਨੂੰ ਤਾਂ ਵਾਹ ਵਾਹ ਫੁੱਲ ਜਾਂਦਾ ਬੰਦਾ, ਵਾਹ ਵੀ ਵਾਹ ਮੇਰੀ ਉਸਤਤ ਹੋ ਗਈ। ਤੇ ਜੇ ਚਾਰ ਬੰਦਿਆਂ ਨੇ ਅੰਦਰੋਂ ਕਹਿ ਦਿੱਤਾ, ਨਿੰਦ ਦਿੱਤਾ ਤੇ ਅੰਦਰ ਵੜ ਕੇ ਬੈਠ ਗਿਆ ਬਸ। ਸੋ ਇਹ ਮਨੁੱਖ ਦੀ ਹਾਲਾਤ ਹੈ ਜੀ। ਕਹਿੰਦੇ ਹੇ ਮਨੁੱਖ, ਪਰਮਾਤਮਾ ਕਹਿੰਦੇ ਤੈਨੂੰ ਦਸ ਵਸਤੂਆਂ ਦਿੱਤੀਆਂ, ਇੱਕ ਵਸਤ ਕਾਰਨ ਤੂੰ ਵਿਖੋਟ ਗਵਾਉਣਾਗਾ। ਅਕਾਲ ਪੁਰਖ ਵਾਹਿਗੁਰੂ ਤੈਨੂੰ ਇੱਕ ਵੀ ਨਾ ਦੇਵੇ ਤੇ ਦਸ ਵੀ ਖੋਹ ਲੇ, ਕਹਿੰਦੇ ਦਸ ਰੱਬ ਦਾ ਕੀ ਵਿਗਾੜ ਦੇਗਾ? ਨਹੀਂ ਵਿਗਾੜ ਸਕਦਾ ਜੀ। ਉਹ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਵਿਗਾੜ ਦੂਗਾ ਬੰਦਾ?
ਹੁਣ ਕਈ ਰੱਬ ਨੂੰ ਗਾਲਾਂ ਕੱਢੀ ਜਾਂਦੇ ਐ, ਇੰਨਾ ਮੀਂਹ ਪਾਤਾ, ਇੰਨਾ ਮੀਂਹ ਪਾਤਾ। ਪਹਿਲਾਂ ਕਹਿੰਦੇ ਸੀ ਰੱਬ ਨੂੰ ਤਾਂ ਭਾਈ ਗਾਲਾਂ ਫਿਰ ਵੀ ਕੱਢਦੇ, ਜੇ ਪਾਉਂਦਾ ਨਹੀਂ ਸੀ ਤਾਂ ਵੀ ਗਾਲਾਂ ਮਿਲਦੀਆਂ ਸੀ, ਜੇ ਪਾਤਾ ਤਾਂ ਵੀ ਗਾਲਾਂ ਹੀ ਐ। ਉਹਦਾ ਕੁਛ ਘਟਣ ਵਧਣ ਨਹੀਂ ਲੱਗਿਆ ਜੀ। ਉਹਦੇ ਰਜ਼ਾ ਵਿੱਚ ਰਹਿਣਾ ਹੀ ਰੱਬ ਦੇ ਪਿਆਰਿਆਂ ਨੂੰ ਸਭ ਤੋਂ ਵੱਡਾ ਸਬਰ ਸੰਤੋਖ ਹੁੰਦਾ ਵੀ ਪਰਮਾਤਮਾ ਜਿੱਥੇ ਰੱਖਿਆ ਬਸ ਠੀਕ ਹੈ, ਤੇਰੀ ਰਜ਼ਾ ਹੈ। ਸਾਹਮਣੇ ਕਈ ਪਰਿਵਾਰਾਂ ਦੇ ਐਕਸੀਡੈਂਟ ਹੋ ਜਾਂਦੇ ਐ, ਕੋਈ ਐਸੇ ਕੋਈ ਸਾਹਮਣੇ ਪਰਿਵਾਰ ਦਾ ਜੀ ਚਲਾ ਗਿਆ, ਰੱਬ ਦਾ ਭਾਣਾ ਮੰਨ ਲੈਂਦੇ ਕਈ ਪਿਆਰੇ, ਤੇ ਫਿਰ ਗਾਲਾਂ ਕੱਢਣਾ ਕਿਹੜਾ ਕੋਈ ਮੁੜਿਆ ਆਊਗਾ ਪਿਆਰਿਓ ਨਾ। ਸੋ ਉਹਦੀ ਰਜ਼ਾ ਵਿੱਚ ਰਹਿਣਾ ਹੀ ਰੱਬ ਦੇ ਪਿਆਰਾਂ ਨੂੰ ਆਨੰਦ ਆਉਂਦਾ ਹੈ ਜੀ। ਗੁਰੂ ਜੀ ਕਹਿੰਦੇ ਜਿਸ ਠਾਕਰ ਸਿਉ ਨਾਹੀ ਚਾਰਾ, ਜਿਹਦੇ ਮਾਲਕ ਦੇ ਅੱਗੇ ਕੋਈ ਜ਼ੋਰ ਹੀ ਨਹੀਂ ਚੱਲ ਸਕਦਾ ਭਾਈ। ਜ਼ੋਰ ਚੱਲ ਸਕਦਾ ਗਾ ਨਾ, ਉਹਦੇ ਅੱਗੇ ਜ਼ੋਰ ਕੋਈ ਚੱਲਦਾ ਹੀ ਨਹੀਂਗਾ। ਸਾਇੰਸ ਨੇ ਤਾਂ ਹੁਣ ਬੜੀਆਂ ਕੋਸ਼ਿਸ਼ਾਂ ਕੀਤੀਆਂ, ਮਨੁੱਖ ਦੀ ਮੂਰਤ ਹੈ ਜਿਹੜੀ ਬਣਾ ਲਈ ਜੀ ਬੰਦੇ ਵਰਗੀ ਜਮਾਂ, ਔਰਤ ਵਰਗੀ ਬਣਾ ਲਈ, ਬੰਦੇ ਵਰਗੀ ਵੀ ਬਣਾ ਲਈ, ਪਰ ਵਿੱਚ ਸਵਾਸ ਨਹੀਂ ਖੜਦੇ। ਹੁਣ ਕਰਿਆ ਕੀ ਜਾਵੇ? ਪੰਜ ਤੱਤ ਨਹੀਂ ਖੜਦੇ ਸਰੀਰ ਦੇ ਵਿੱਚ। ਪੰਜ ਤੱਤਾਂ ਦਾ ਪੁਤਲਾ ਨਾ ਸਰੀਰ ਆਹ, ਸਾਇੰਸ ਨੇ ਬਣਾ ਤਾਂ ਲਿਆ ਸਾਰਾ ਕੁਛ, ਪਰ ਉਹਦੇ ਵਰਗੇ ਨਾ ਤਾਂ ਕਿਸੇ ਤੋਂ ਦੰਦ ਬਣੇ ਹਜੇ, ਨਾ ਅੱਖਾਂ ਬਣੀਆਂ, ਨਾ ਹੱਡੀਆਂ ਦਾ ਹਜੇ ਢਾਂਚਾ ਬਣਿਆ ਸਰੀਰ ਦਾ, ਨਾ ਦਿਲ ਬਣ ਸਕਿਆ ਹਜੇ, ਨਾ ਬਣ ਹੀ ਨਹੀਂ ਸਕਿਆ। ਹਾਂ ਬਦਲ ਸਕਦੇ ਆ, ਉਹਦੇ ਵਰਗੀ ਤਾਂ ਬਣੀ ਨਹੀਂ ਚੀਜ਼ ਕੋਈ ਹਜੇ। ਕਹਿੰਦੇ ਵੀ ਨਹੀਂ ਬਣ ਸਕਦੀ। ਕੁਦਰਤ ਦਾ ਵਿਧਾਨ ਹੈ, ਜੋ ਕੁਦਰਤ ਨੇ ਆਪਣੇ ਆਪ ਨੂੰ ਬਣਾਇਆ ਹੋਇਆ ਉਹਦੇ ਵਰਗਾ ਨਹੀਂ ਬਣ ਸਕਦਾ ਜੀ। ਲੱਖਾਂ ਕੋਸ਼ਿਸ਼ ਕਰ ਲਏ ਬੰਦਾ। ਇਹ ਪੰਜ ਤੱਤ ਜਿਹੜੇ ਵਿਰੋਧੀ ਤੱਤ ਹੈ ਸਰੀਰ ਦੇ ਨਾ ਆਪਣੇ, ਜਿਹੜੇ ਪੰਜ ਤੱਤ ਹੈ ਵਿਰੋਧੀ ਤੱਤ ਹੈ, ਪੰਜ ਤੱਤਾਂ ਨੂੰ ਕੋਈ ਬੰਨ੍ਹ ਕੇ ਵਿਖਾਵੇ, ਨਹੀਂ ਬਣ ਸਕਦਾ ਜੀ। ਇੱਕ ਪਲੇਟਾਂ ਪਾ ਕੇ ਸਾਇੰਸ ਨੇ ਬੰਨਿਆ ਜੀ। ਹੁਣ ਆਪਾਂ ਵੇਖਦੇ ਹਾਂ ਨਾ, ਇੱਕ ਨੈਗੇਟਿਵ ਹੈ, ਇੱਕ ਪੋਜ਼ੀਟਿਵ ਹੈ, ਮਾਈਨਸ ਪਲੱਸ ਇਨਵੇਟਰ ਦਾ ਮੰਨ ਲਓ ਜਿਹੜਾ ਬੈਟਰਾ ਹੁੰਦਾ, ਇਹਦੇ ਵਿੱਚ ਪਲੇਟਾਂ ਪਈਆਂ ਗਾ। ਪਲੇਟਾਂ ਪਈਆਂ ਵਿੱਚ ਜਿਸ ਦੀ ਪਲੇਟ ਪਾ ਕੇ ਉਹਨਾਂ ਨੇ ਇੱਕ ਮਾਈਨਸ ਕੀਤਾ, ਇੱਕ ਨੈਗੇਟਿਵ ਕੀਤਾ ਗਾ। ਪਲੇਟ ਪਾਉਣੀ ਪਈ, ਪਰ ਪ੍ਰਮਾਤਮਾ ਨੇ ਇਹਦੇ ਵਿੱਚ ਕੋਈ ਪਲੇਟ ਨਹੀਂ ਪਾਈ। ਉਹਨੂੰ ਵਿਰੋਧੀ ਤੱਤ ਬੰਨੇ ਹੋਏ ਆ, ਕੋਈ ਪਲੇਟ ਹੀ ਨਹੀਂ ਪਾਈ। ਸਾਇੰਸ ਕਹਿੰਦੇ ਕਮਾਲ ਹੋ ਗਈ ਜਮਾਂ, ਕਹਿੰਦੇ ਵੀ ਇਹ ਤੱਤ ਆਪਸ ਵਿੱਚ ਵਿਰੋਧੀ ਹੈ, ਅੱਗ ਤੇ ਪਾਣੀ ਦਾ ਕੋਈ ਮੇਲ ਹੀ ਨਹੀਂ ਗਾ। ਤੇ ਗੁਰੂ ਸਾਹਿਬ ਜੀ ਕਹਿੰਦੇ ਆ ਪੇਟ ਦੇ ਵਿੱਚ ਅੱਗ ਹੈ, ਆ ਸਰੀਰ ਦੇ ਵਿੱਚ ਖੂਨ ਗਰਦਿਸ਼ ਕਰਦਾਗਾ, ਇਹ ਪਿਘਲਿਆ ਹੋਇਆ ਕਾਹ ਦੇ ਨਾਲ? ਅੱਗ ਦੇ ਨਾਲ ਚੱਲੀ ਜਾਂਦਾ, ਗਰਦਿਸ਼ ਹੋ ਰਹੀ ਹੈ।
ਪਾਣੀ ਆ ਜਿਹੜਾ ਮਿੱਝ ਸਰੀਰ ਦੇ ਵਿੱਚ ਖੂਨ ਹੈ, ਇਹ ਪਾਣੀ ਹੈ ਪਿਆਰਿਓ। ਤੇ ਪਾਣੀ ਤੇ ਅੱਗ ਦਾ ਕੀ ਮੇਲ ਹੈਗਾ? ਨਹੀਂ ਮੇਲ। ਪਰ ਪ੍ਰਮਾਤਮਾ ਨੇ ਬੰਨਿਆ ਹੋਇਆ ਹੈ। ਤੇ ਜਿੱਦੇ ਜੋਤ ਉਡਾਰੀਆਂ ਮਾਰ ਜਾਂਦੀ ਹੈ, ਇਹ ਤੱਤ ਨਾਲ ਦੀ ਨਾਲ ਮਿਲਣੇ ਸ਼ੁਰੂ ਹੋ ਜਾਂਦੇ ਆ ਜੀ। ਮਨੁੱਖ ਗਲਣਾ ਸ਼ੁਰੂ ਹੋ ਜਾਂਦਾ ਫਿਰ ਨਾਲ ਦੀ ਨਾਲ ਹੀ। ਕਹਿੰਦੇ ਕੀੜੀ ਨੂੰ ਪਤਾ ਲੱਗ ਜਾਂਦਾ ਜੀ, ਜਦੋਂ ਮਿਰਤ ਹੋਏ ਨਾ ਸਰੀਰ, ਕੀੜੀ ਕਹਿੰਦੇ ਫਿਰ ਸਰੀਰ ਉਹ ਕੋਈ ਵੀ ਆ ਜੇ, ਕੋਈ ਜੀ ਮੰਨ ਲਓ ਜਿਹੜਾ ਮਿਰਤ ਹੋਇਆ ਜੀ ਆ, ਉੱਥੇ ਕੀੜੀ ਲੱਗ ਜੂ ਉਹਨੂੰ ਆ ਕੇ, ਜਿਹੜਾ ਮਿਰਤ ਹੈਗਾ। ਤੇ ਮਨੁੱਖ ਨੂੰ ਵੀ ਆਪਾਂ ਫਿਰ ਕੌਲੀਆਂ ਜਿਹੀਆਂ ਪਾਣੀ ਦੀਆਂ ਭਰ ਕੇ ਰੱਖ ਦਿੰਦੇ ਨਾ ਮੰਜੇ ਦੇ ਥੱਲੇ, ਵੀ ਕਿਤੇ ਕੀੜੀਆਂ ਨਾ ਲੱਗ ਜਾਣ ਆ ਕੇ। ਕਿਉਂ ਰੱਖਦੇ ਆ? ਕਾਰਨ ਪਹਿਲਾਂ ਨਹੀਂ ਰੱਖਦੇ ਸੀ, ਜਦੋਂ ਸਰੀਰ ਜਿਉਂਦਾ ਸੀ ਪਹਿਲਾਂ ਨਹੀਂ ਰੱਖੀਆਂ ਕੌਲੀਆਂ, ਮਰਨ ਤੋਂ ਬਾਅਦ ਕਿਉਂ ਰੱਖੀਆਂ ਕੌਲੀਆਂ ਭਾਈ? ਪਤਾ ਵੀ ਮਿਰਤ ਹੋ ਗਿਆ। ਪੰਜ ਤੱਤ ਆ ਜਿਹੜੇ ਉਹ ਆਪਸ ਵਿੱਚ ਮਿਲਣੇ ਸ਼ੁਰੂ ਹੋ ਗਏ। ਕੀੜੀ ਨੂੰ ਉੱਥੋਂ ਫਿਰ ਮੁਸ਼ਕ ਆ ਗਿਆ, ਨਾਲ ਦੀ ਨਾਲ ਹੀ ਮੰਜੇ ਉੱਤੋਂ ਦੀ ਚੜ੍ਹ ਕੇ ਸਰੀਰ ਨੂੰ ਲੱਗ ਗਈ ਜਾ ਕੇ ਪਿਆਰਿਓ। ਪਹਿਲਾਂ ਨਹੀਂ ਕੀੜੀ ਚੜ੍ਹਦੀ, ਪਹਿਲਾਂ ਕੀੜੀ ਜੇ ਚੜੂਗੀ ਵੀ ਆਪਣੇ ਗੂਠੇ ਤੇ ਮਾੜੀ ਜਿਹੀ ਕੀੜੀ ਚੜ੍ਹ ਜੇ ਨਾ, ਨਾਲ ਦੀ ਨਾਲ ਲਾਹ ਕੇ ਉਹ ਮਾਰਦੇ ਆ ਜਾਂ ਉੱਤੋਂ ਮਿੱਧ ਦਿਆਂਗੇ, ਨਾਲ ਦੀ ਨਾਲ ਐਂ ਕਰ ਦਿਆਂਗੇ ਬਸ। ਸੋ ਇਹ ਪ੍ਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਸਾਇੰਸ ਇੱਥੋਂ ਤੱਕ ਹਜੇ ਨਹੀਂ ਪਹੁੰਚ ਸਕੀ, ਨਾ ਹੀ ਪਹੁੰਚ ਸਕੇ ਜੀ ਪਿਆਰਿਓ। ਲੱਖ ਕੋਸ਼ਿਸ਼ ਕਰ ਲੇ, ਇੱਥੇ ਪਿਛਾਂਹ ਹੀ ਖੜਾ ਰਹਿਣਾ ਹੈ। ਇਹ ਸੁਰਤ ਦੀ ਅਵਸਥਾ, ਰੱਬ ਦੇ ਪਿਆਰਿਆਂ ਦੀ ਸੁਰਤ ਦੀ ਅਵਸਥਾ ਬਹੁਤ ਉੱਚੀ ਹੋ ਜਾਂਦੀ ਹੈ, ਜਿਹੜੇ ਉਹਨੂੰ ਧਿਆਉਂਦੇ ਰਹਿੰਦੇ ਆ, ਉਹਦੀ ਰਜ਼ਾ ਵਿੱਚ ਰਹਿੰਦੇ ਆ। ਪਰ ਸਾਇੰਸ ਨੇ ਖੋਜ ਕੀਤੀ ਹੈ, ਗਿਆਨ ਤੇ ਵਿਗਿਆਨ ਦਾ ਸੁਮੇਲ ਹੈ ਜੀ ਪਿਆਰਿਓ। ਸੁਮੇਲ ਹੈਗਾ ਗਾ ਵੀ ਮਨੁੱਖ ਨੇ ਆਪਣੇ ਆਪ ਨੂੰ ਸੁਖੈਨ ਕਰ ਲਿਆ, ਜੀਵਨ ਬੜਾ ਸੌਖਾ ਕਰ ਲਿਆ। ਪਸ਼ੂ ਵਿਚਾਰੇ ਉੱਥੇ ਹੀ ਖੜੇ ਐ। ਪਸ਼ੂ ਨੀਰਾ ਪੱਠਾ ਖਾ ਕੇ ਦੁੱਧ ਦਿੰਦੇ ਸੀ, ਹਜ਼ਾਰਾਂ ਸਾਲ ਪਹਿਲਾਂ ਵੀ ਇਹ ਦੁੱਧ ਹੀ ਦਿੰਦੇ ਸੀਗੇ, ਅੱਜ ਵੀ ਦੁੱਧ ਹੀ ਦਿੰਦੇ ਆ ਪਿਆਰਿਓ। ਹੋਰ ਵਿਚਾਰਿਆਂ ਨੇ ਕੋਈ ਇਹਨਾਂ ਦਾ ਦਿਮਾਗ ਵਿਕਸਿਤ ਨਹੀਂ ਹੋਇਆ, ਪਰ ਮਨੁੱਖ ਦਾ ਦਿਮਾਗ ਵਿਕਸਿਤ ਹੋਇਆ, ਇਹਦੇ ਨਾਲ ਇਹਨੇ ਸੁਖੀ ਚੀਜ਼ਾਂ ਵੀ ਪੈਦਾ ਕੀਤੀਆਂ ਤੇ ਨਾਲ ਦੁੱਖ ਵੀ ਪੈਦਾ ਕੀਤੇ ਆ। ਆ ਬੰਬ ਬਣਾ ਲਏ, ਇੱਕ ਐਟਮ ਬੰਬ ਇਹੋ ਜਿਹਾ ਲੱਖਾਂ ਦੁਨੀਆ ਨੂੰ ਇੱਕ ਸਕਿੰਟ ਦੇ ਵਿੱਚ ਤਬਾਹ ਕਰ ਜੂਗਾ। ਹੈ ਮਨੁੱਖ ਨੇ ਬਣਾਇਆ ਨਾ ਐਟਮ ਬੰਬ ਵੀ। ਜਿਹੜੇ ਸਾਡੇ ਰਾਸ਼ਟਰਪਤੀ ਸੀ ਨਾ ਏ ਪੀ ਜੇ ਅਬਦੁਲ ਕਲਾਮ, ਉਹਨਾਂ ਨੇ ਇੱਕ ਜੋ ਬਿਆਨ ਦਿੱਤਾ ਸੀਗਾ ਜੀ, ਜਦੋਂ ਇਹਨਾਂ ਨੇ ਨਾ ਇੱਕ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀ ਜੀ, ਜਿਹੜੀ ਕਿ ਪਰਮਾਣੂ ਬੰਬ ਲੈ ਕੇ ਜਾਂਦੀ ਹੈ, ਡਾਕਟਰ ਏ ਪੀ ਜੇ ਅਬਦੁਲ ਕਲਾਮ ਨੇ ਇਹਨੇ ਫਿਰ ਭਰੀ ਸਭਾ ਦੇ ਵਿੱਚ ਇੱਕ ਚ ਗੱਲ ਆਖੀ ਸੀ, ਜੋ ਚੌਦਾਂ ਦੇਸ਼ਾਂ ਦਾ ਉੱਥੇ ਸਾਰਕ ਸੰਮੇਲਨ ਸੀਗਾ ਜੀ, ਉਹਦੇ ਵਿੱਚ ਗੱਲ ਆਖੀ ਸੀ, ਕਹਿੰਦਾ ਮੈਥੋਂ ਗਲਤੀ ਹੋ ਗਈ। ਕਹਿੰਦੇ ਗਲਤੀ ਕੀ ਹੋ ਗਈ ਕਿ ਜ਼ਿੰਦਗੀ ਵਿੱਚ? ਕਹਿੰਦਾ ਮੈਂ ਆਪਣੇ ਹੱਥੀਂ ਮਨੁੱਖਾਂ ਨੂੰ ਮਾਰਨ ਵਾਸਤੇ ਇੱਕ ਮਝੈਲ ਬਣਾ ਬੈਠਾ, ਕਹਿੰਦਾ ਮੈਂ ਗਲਤੀ ਹੋ ਗਈ ਮੈਥੋਂ। ਬੰਦੇ ਨੇ ਬਣਾਈ ਆ ਨਾ, ਬੰਦੇ ਨੂੰ ਬੰਦੇ ਨੂੰ ਮਾਰਨ ਵਾਸਤੇ। ਇੱਕ ਨਾ ਕਵੀ ਦੀ ਮੈਂ ਪੜ੍ਹ ਰਿਹਾ ਸੀਗਾ ਜੀ, ਉਹ ਕਹਿੰਦਾ ਵੀ ਪਹਿਲਾਂ ਜਿਹੜੀ ਲੜਾਈ ਹੁੰਦੀ ਸੀ ਨਾ, ਕੁੱਕੜਾਂ ਦੀ ਲੜਾਈ ਬੜੀ ਮਸ਼ਹੂਰ ਹੁੰਦੀ ਸੀਗੀ। ਕੁੱਕੜਾਂ ਦੀ ਲੜਾਈ ਬੜੀ ਮਸ਼ਹੂਰ ਹੁੰਦੀ ਸੀ। ਫਿਲਪੀਨ ਦਾ ਹੀ ਅੱਜ ਵੀ ਸਭ ਤੋਂ ਜਿਹੜੀ ਫਿਲਪੀਨ ਦੇਸ਼ ਆ ਨਾ, ਉਹਦੇ ਵਿੱਚ ਕੁੱਕੜਾਂ ਦੀ ਲੜਾਈ ਸਭ ਤੋਂ ਮਸ਼ਹੂਰ ਹੈ ਜੀ। ਕੁੱਕੜ ਲੜ ਲੜਦੇ ਵੇਖੇ ਸੀ, ਭੇਡੂ ਲੜਦੇ ਵੇਖੇ ਫਿਰ, ਕਿਉਂਕਿ ਬੰਦੇ ਨੂੰ ਸਵਾਦ ਆਉਂਦਾ ਨਾ, ਕੁੱਕੜਾਂ ਦੀ ਲੜਾਈ ਦੇ ਵਿੱਚ ਵੀ ਸਵਾਦ ਆਉਂਦਾ ਹੈ। ਫਿਰ ਭੇਡੂਆਂ ਦੀ ਲੜਾਈ ਚੱਲ ਪਈ, ਫਿਰ ਸਾਂਢਾਂ ਦੀ ਲੜਾਈ ਚੱਲ ਪਈ। ਹੁਣ ਕੀ ਚੱਲਦੀ ਹੈ ਭਲਾਂ ਦੀ? ਹੁਣ ਬੰਦਿਆਂ ਦੀ ਲੜਾਈ ਚੱਲਦੀ ਹੈ, ਬੰਦਿਆਂ ਦੀ ਲੜਾਈ ਆਪਸ ਵਿੱਚ। ਕਹਿੰਦਾ ਵੀ ਆਪਾਂ ਇਹਨੂੰ ਲੜਾ ਦੇਣਾ, ਆਪਾਂ ਇਹਨੂੰ ਲੜਦਾ। ਇੱਥੋਂ ਤੱਕ ਨਹੀਂ ਧਰਮਾਂ ਦੀ ਲੜਾਈ ਚਲਾਤੀ ਫਿਰ ਉਹਨਾਂ ਨੂੰ ਉੱਥੋਂ ਬੰਦਿਆਂ ਦੀ ਲੜਾਈ 'ਚ ਵੀ ਸਵਾਦ ਨਹੀਂ ਆ, ਕਹਿੰਦੇ ਹੁਣ ਧਰਮਾਂ ਦੀ ਲੜਾਈ ਵੀ ਕਰਾ ਕੇ ਵੇਖ ਲਈਏ ਆਪਾਂ। ਫਿਰ ਹਿੰਦੂ ਸਿੱਖਾਂ ਨਾਲ ਲੜੀ ਜਾਂਦੇ ਆ, ਸਿੱਖ ਹਿੰਦੂਆਂ ਨਾਲ ਲੜੀ ਜਾਂਦੇ ਆ, ਮੁਸਲਮਾਨਾਂ ਨਾਲ ਲੜੀ ਜਾਂਦੇ ਆ, ਈਸਾਈ ਇੱਧਰ ਲੜੀ ਜਾਂਦੇ ਆ। ਲੜਾਈ ਕਰਾਤੀ ਜੀ, ਸਵਾਦ ਆਉਂਦਾ ਨਾ ਮਨੁੱਖ ਨੂੰ। ਫਿਰ ਇੱਥੋਂ ਤੱਕਰ ਨਹੀਂ ਖੜਾ ਬੰਦਾ। ਕਹਿੰਦੇ ਜਿਹੜੇ ਫਿਰ ਇਦੋਂ ਵੱਡੇ ਹੁੰਦੇ ਆ, ਉਹ ਕਹਿੰਦੇ ਆਪਾਂ ਦੇਸ਼ਾਂ ਨੂੰ ਲੜਾ ਕੇ ਵੇਖ ਗਿਆ ਆਪਸ ਵਿੱਚ। ਫਿਰ ਦੇਸ਼ਾਂ ਦੀ ਲੜਾਈ ਪਾਤੀ ਜੀ, ਪੈਂਦੀ ਆ ਨਾ। ਅਮਰੀਕਾ ਦਾ ਕੰਮ ਹੀ ਇੱਕ ਦੂਜੇ ਨੂੰ ਲੜਾਉਣਾ, ਬਸ ਹਥਿਆਰ ਵੇਚਣੇ ਤੇ ਇੱਕ ਦੂਜੇ ਨੂੰ ਲੜਾਉਣਾ ਇੱਧਰ ਉੱਧਰ। ਜਿਵੇਂ ਆਪਾਂ ਘਰਾਂ ਤੋਂ ਸ਼ੁਰੂ ਹੁੰਦਾ ਕੰਮ ਪਿਆ, ਇੱਕ ਇੱਕ ਬੰਦੇ ਨੇ ਚੁਗਲੀ ਕਰਕੇ ਇੱਕ ਦੂਜੇ ਦੇ ਘਰ ਲੜਾ ਤੇ, ਇਵੇਂ ਜਿਵੇਂ ਕਹਿੰਦੇ ਚੁਗਲੀਆਂ ਕਰ ਕਰਕੇ ਅਮਰੀਕਾ ਨੇ ਇੱਕ ਦੂਜੇ ਦੇ ਦੇਸ਼ ਲੜਾ ਤੇ ਜੀ। ਇਹੀ ਕੰਮ ਚੱਲਦਾ ਜੀ। ਮਨੁੱਖ ਇੰਨਾ ਗਿਰ ਚੁੱਕਾ ਹੈਗਾ, ਪਸ਼ੂਆਂ ਦੀਆਂ ਲੜਾਈਆਂ ਵਿੱਚੋਂ ਵੀ ਇਹਨੂੰ ਸਵਾਦ ਨਹੀਂ ਆਇਆ, ਕੁੱਕੜਾਂ ਦੀਆਂ ਲੜਾਈਆਂ ਵਿੱਚੋਂ ਉਹਨੂੰ ਸਵਾਦ ਨਹੀਂ ਆਇਆ, ਬੰਦੇ ਵੀ ਲੜਾ ਲੜਾ ਕੇ ਮਰਾ ਕੇ ਵੇਖ ਲਏ ਆਪਸ ਵਿੱਚ। ਫਿਰ ਇਹਨੇ ਦੇਸ਼ਾਂ ਦੀਆਂ ਲੜਾਈਆਂ ਵਿੱਚ ਵੀ ਸਵਾਦ ਨਹੀਂ, ਹੁਣ ਪਤਾ ਨਹੀਂ ਕੀ ਕਰਨਾ ਇਹਨੇ, ਅੱਗੇ ਕੀ ਕਰਨਾ ਹੈ। ਕਿਉਂਕਿ ਮਨੁੱਖ ਨੂੰ ਪਿਆਰਿਓ ਜਿਉਣਾ ਨਹੀਂ ਆਇਆ। ਜਿਉਣਾ ਕਿਉਂ ਨਹੀਂ ਆਇਆ? ਆਪਣੇ ਆਪੇ ਦੇ ਨਾਲ ਟੁੱਟ ਗਿਆ। ਕਾਰਨ ਸਭ ਤੋਂ ਵੱਡਾ ਕੀ ਹੈ ਜੀ? ਆਪੇ ਨਾਲੋਂ ਟੁੱਟ ਜਾਣਾ। ਮਨੁੱਖ ਦੇ ਆਪਣੇ ਜੋ ਅੰਤਰਾਤਮਾ ਦੀ ਆਵਾਜ਼ ਹੈ, ਉਹਨੂੰ ਨਹੀਂ ਸੁਣਦਾ ਮਨੁੱਖ, ਕਿਉਂਕਿ ਕੋਈ ਵੀ ਮਾੜਾ ਕੰਮ ਕਰਦਾ ਜਦੋਂ ਬੰਦਾ, ਅੰਦਰੋਂ ਆਵਾਜ਼ ਤਾਂ ਫਿਰ ਆਉਂਦੀ ਹੈ। ਉਸ ਆਵਾਜ਼ ਨੂੰ ਸੁਣਨਾ ਇਹ ਗੁਰੂ ਦਾ ਗਿਆਨ ਆਗਾ। ਜਿਹੜੇ ਮਨੁੱਖ ਸੁਣਦੇ ਆ, ਉਹ ਚੰਗੇ ਪਾਸੇ ਚੱਲਦੇ ਰਹਿੰਦੇ ਆ। ਸੋ ਰਹੋ ਵਿਚਾਰ।
ਕਹਿੰਦੇ ਜਿਹੜੇ ਠਾਕਰ ਪ੍ਰਮਾਤਮਾ ਅੱਗੇ ਕੋਈ ਚਾਰਾ ਹੀ ਨਹੀਂ, ਜ਼ੋਰ ਹੀ ਨਹੀਂ ਚੱਲਦਾ, ਮਨਾ ਦੱਸ ਕੀ ਵਿਗਾੜ ਦੇਂਗਾ ਤੂੰ ਦਾ, ਤਾਂ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਤਾਂ ਨਮਸਕਾਰ ਕਰਨਾ ਹੀ ਤੇਰਾ ਫਰਜ਼ ਹੈ, ਨਮਸਕਾਰ ਕਰ ਵੀ ਉਹਦੇ ਰਜਾ ਵਿੱਚ ਚੱਲ ਭਾਈ, ਜਿੱਥੇ ਰੱਖਿਆ ਮਾਲਕ ਨੇ ਠੀਕ ਹੈ ਬਸ। ਫਿਰ ਜੇ ਪੁੱਤਰ ਦਿੱਤਾ ਹੈ ਤਾਂ ਵੀ ਸ਼ੁਕਰਾਨਾ, ਜੇ ਪੁੱਤਰ ਨੂੰ ਲੈ ਗਿਆ ਭਾਈ ਤਾਂ ਵੀ ਸ਼ੁਕਰਾਨਾ ਮਹਾਰਾਜ, ਤੇਰੀ ਦਿੱਤੀ ਹੋਈ ਦਾਤ ਹੈ ਬਸ, ਤੇਰੀਆਂ ਦਿੱਤੀਆਂ ਦਾਤਾਂ ਇਹ। ਜੇ ਜ਼ਮੀਨ ਜਾਇਦਾਦ ਦਿੱਤੀ ਹੈ ਤਾਂ ਵੀ ਤੇਰਾ ਸ਼ੁਕਰਾਨਾ, ਜੇ ਮਾਲਕਾ ਨਹੀਂ ਕੋਲੇ ਤਾਂ ਨਾ, ਤਾਂ ਵੀ ਕੋਈ ਕੋਈ ਗਿਲਾ ਨਹੀਂ ਤੇਰੇ ਉੱਤੇ। ਕਿਉਂਕਿ ਸਾਡੀ ਸੋਚ ਤਾਂ ਇਹੀ ਹੈ ਨਾ ਵੀ ਜਿਹੜਾ ਸਾਡੇ ਕੋਲੇ ਹੈ ਨਹੀਂ ਅਸੀਂ ਰੱਬ ਨੂੰ ਕੋਸੀ ਜਾਂਦੇ ਹਾਂ, ਰੱਬਾ ਆਹ ਨਹੀਂ ਦਿੱਤਾ ਸਾਨੂੰ, ਆਹ ਨਹੀਂ ਦਿੱਤਾ ਤੂੰ, ਆਹ ਨਹੀਂ ਦਿੱਤਾ। ਜਿਹੜਾ ਦਿੱਤਾ ਉਹਦਾ ਕਿਹੜਾ ਤੂੰ ਕਦੇ ਸ਼ੁਕਰਾਨਾ ਕੀਤਾ ਪ੍ਰਮਾਤਮਾ ਦਾ। ਰਹੋ ਵਿਚਾਰ। ਜਾਂ ਕੈ ਮਨ ਲਾਗਾ ਪ੍ਰਭ ਮੀਠਾ। ਕਹਿੰਦੇ ਜਿਹਦੇ ਮਨ ਵਿੱਚ ਫਿਰ ਪ੍ਰਮਾਤਮਾ ਪਿਆਰਾ ਲੱਗਦਾ ਗਾ, ਅਕਾਲ ਪੁਰਖ ਵਾਹਿਗੁਰੂ ਨਾਲ ਪਿਆਰ ਪੈ ਗਿਆ, ਸਰਬ ਸੂਖ ਤਾਹੂ ਮਨ ਮਿੱਠਾ, ਉਹਦੇ ਮਨ ਵਿੱਚ ਸਾਰੇ ਸੁੱਖ ਵਸ ਜਾਂਦੇ ਆ ਕੇ, ਸਾਰੇ ਸੁੱਖ ਵਸ ਜਾਂਦੇ ਆ। ਜਿਸ ਜਨ ਆਪਣਾ ਹੁਕਮ ਮਨਾਇਆ, ਜਿਹਦੇ ਪੁਰਸ਼ ਮਾਲਕ ਜੀ ਕਹਿੰਦੇ ਤੂੰ ਆਪਣਾ ਹੁਕਮ ਮਨਾ ਲਿਆ, ਜਿਸ ਪੁਰਸ਼ ਤੋਂ ਤੂੰ ਆਦਾ ਹੁਕਮ ਮਨਾ ਲਿਆ, ਫਿਰ ਫਿਰ ਅਖੀਰ ਵਿੱਚ ਗੁਰੂ ਜੀ ਕਹਿੰਦੇ ਸਰਬ ਥੋਕ ਨਾਨਕ ਤਿਨ ਪਾਇਆ, ਸਾਰੇ ਪਦਾਰਥ ਪਾ ਲਏ। ਜਿਵੇਂ ਇਹ ਸ਼ਬਦ ਆਇਆ ਨਾ ਗੁਰੂ ਸਾਹਿਬ ਜੀ ਦਾ, ਜਾਂ ਕੈ ਮਨ ਲਾਗਾ ਪ੍ਰਭ ਮੀਠਾ। ਭਗਤ ਨਾਮਦੇਵ ਜੀ ਨਾ ਇੱਕ ਦਿਨ ਆਪਦੀ ਮਿਹਨਤ ਕਰ ਰਹੇ ਸੀਗੇ ਜੀ, ਤੇ ਆ ਕੇ ਕੋਈ ਇੱਕ ਫਕੀਰ ਪ੍ਰਮਾਤਮਾ ਦਾ ਨਾਮ ਜਪਣ ਵਾਲਾ ਭਗਤ ਨਾਮਦੇਵ ਜੀ ਨੂੰ ਕਹਿੰਦਾ ਵੀ ਤੁਸੀਂ ਪ੍ਰਮਾਤਮਾ ਨੂੰ ਇੰਨਾ ਪਿਆਰ ਕਿਉਂ ਕਰਦੇ ਹੋ, ਤੁਸੀਂ ਤੁਹਾਡੇ ਅੰਦਰ ਇੰਨਾ ਖਿੱਚ ਕਿਉਂ ਆ ਪ੍ਰਮਾਤਮਾ ਦੀ, ਇੰਨਾ ਪਿਆਰ ਕਿਉਂ ਆ ਤੁਹਾਡਾ ਪ੍ਰਮਾਤਮਾ ਨਾਲ? ਫਿਰ ਭਗਤ ਨਾਮਦੇਵ ਜੀ ਕਹਿੰਦੇ ਕਹਿੰਦੇ ਨਾ ਉਹਨਾਂ ਦੇ ਘਰ ਦੇ ਵਿੱਚ ਗਾਂ ਸੂਈ ਹੋਈ ਸੀਗੀ ਜੀ, ਗਾਂ ਨਾ ਸੂਈ ਹੋਈ ਸੀ, ਮੰਨ ਲਓ ਸੱਜਰ ਗਊ ਗਊ ਆ ਜਿਹੜੀ ਸੂਈ ਸੀ ਘਰ ਦੇ ਵਿੱਚ, ਨਿੱਕਾ ਜਿਹਾ ਬੱਚਾ ਕੋਲੇ ਖੜਾ। ਭਗਤ ਨਾਮਦੇਵ ਚੰਦੇ ਠੇਕਦੇ ਸੀ ਨਾ, ਤੇ ਜਦੋਂ ਚੰਦੇ ਠੇਕ ਰਹੇ ਸੀ ਤੇ ਆ ਕੇ ਜਦੋਂ ਸਵਾਲ ਕੀਤਾ ਤੇ ਭਗਤ ਨਾਮਦੇਵ ਜੀ ਕਹਿੰਦੇ, ਉਹਨਾਂ ਦਾ ਇੱਕ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਹਿੰਦੇ ਵੀ ਸਾਡਾ ਜਿਹੜਾ ਪਿਆਰ ਆ ਨਾ ਪ੍ਰਮਾਤਮਾ ਨਾਲ, ਇੰਨਾ ਪਿਆਰ ਪੈ ਗਿਆ, ਕਹਿੰਦੇ ਸਾਡਾ ਹੁਣ ਮੋਹਿ ਲਾਗਤੀ ਤਾਲਾ ਬੇਲੀ ਬਛਰੇ ਬਿਨ ਗਾਏ ਅਕੇਲੀ। ਕਹਿੰਦੇ ਵੀ ਜਿਵੇਂ ਹੁਣ ਬਛਰਾ ਕਹਿੰਦੇ ਗਊ ਤੋਂ ਪਾਸੇ ਕਰ ਦਈਏ ਨਾ ਤੇ ਕਿਵੇਂ ਤੜਫਦੀ ਹੈ। ਕਹਿੰਦੇ ਅਸੀਂ ਵੀ ਜੇ ਪ੍ਰਮਾਤਮਾ ਨਾਲੋਂ ਸਾਡੀ ਮਾੜੀ ਜਿਹੀ ਵਿੱਥ ਪੈ ਜੇ, ਸਾਡੀ ਜਿੰਦ ਵੀ ਤੜਫਦੀ ਹੈ, ਨਾਮਦੇਵ ਦੀ ਜਿੰਦ ਵੀ ਤੜਫਦੀ ਹੈ। ਇੱਕ ਦਿਨ ਜਪਜੀ ਸਾਹਿਬ ਦਾ ਪਾਠ ਨਾ ਗੁਰਸਿੱਖੋ, ਇੱਕ ਦਿਨ ਮੰਨ ਲਓ ਕੋਈ ਕਾਰਨ ਬਣ ਗਿਆ ਤੇ ਗੁਰਸਿੱਖਾਂ ਦੇ ਅੰਦਰੋਂ ਰੂਹ ਤੜਫਦੀ ਰਹਿੰਦੀ ਹੈ ਜੀ। ਜੇ ਇੱਕ ਦਿਨ ਗੁਰੂ ਘਰ ਨਾ ਜਾਇਆ ਗਿਆ ਨਾ ਤੇ ਗੁਰਸਿੱਖ ਕਈ ਐਸੇ ਹੁੰਦੇ ਕਹਿੰਦੇ ਅੱਜ ਤਾਂ ਬਸ ਘਾਟਾ ਹੀ ਪੈ ਗਿਆ, ਅੱਜ ਘਾਟਾ ਪੈ ਗਿਆ। ਕਈ ਬੰਦੇ ਬਿਜ਼ਨਸ ਦੇ ਵਿੱਚ ਘਾਟੇ ਨੂੰ ਘਾਟਾ ਮੰਨਦੇ ਐ, ਪਰ ਰੱਬ ਦੇ ਪਿਆਰਿਆਂ ਦਾ ਇੰਨਾ ਪਿਆਰ ਹੁੰਦਾ ਹੈ ਅੰਦਰੋਂ, ਇੱਕ ਦਿਨ ਗੁਰੂ ਨਾਲ ਮਿਲਾਪ ਨਾ ਹੋਇਆ ਤਾਂ ਤੜਫ ਪੈਦਾ ਹੋ ਜਾਂਦੀ ਵੀ ਅੱਜ ਗੁਰੂ ਜੀ ਤੈਨੂੰ ਅਸੀਂ ਨਹੀਂ ਦਰਸ਼ਨ ਦਾਰੇ ਹੋਏ, ਅੱਜ ਤੈਨੂੰ ਨਹੀਂ ਮਿਲਿਆ ਗਿਆ, ਅੱਜ ਜਪਜੀ ਸਾਹਿਬ ਦਾ ਪਾਠ ਨਹੀਂ ਹੋਇਆ। ਇਹ ਤੜਫ ਹੈਗੀ ਐ, ਬਸ ਇਹ ਤੜਫ ਹੀ ਕਹਿੰਦੇ ਪ੍ਰਮਾਤਮਾ ਨੂੰ ਮਿਲਾਉਂਦੀ ਹੈ ਮਨੁੱਖ ਦੀ। ਜਿਹਦੇ ਅੰਦਰ ਤੜਫ ਹੈ ਨਹੀਂ, ਤੇ ਬਾਬਾ ਫਰੀਦ ਜੀ ਕਹਿੰਦੇ ਉਹ ਤਾਂ ਮਸਾਨ ਹੈ। ਬਿਰਹਾ ਬਿਰਹਾ ਆਖੀਆ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤਨ ਬਿਰਹ ਨਾ ਉਪਜੈ ਸੋ ਤਨ ਜਾਣ ਮਸਾਨ। ਉਹ ਤਾਂ ਕਹਿੰਦੇ ਮਸਾਣਾ ਮਰੇ ਹੋਇਆ ਹੈ, ਜਿੱਥੇ ਮੁਰਦਿਆਂ ਨੂੰ ਦਫਨਾਇਆ ਜਾਂਦਾ, ਮੁਰਦੇ ਸਾੜੇ ਜਾਂਦੇ ਆ, ਉਹ ਤਾਂ ਮੁਰਦਾ ਘਰ ਹੈ। ਗੁਰੂ ਜੀ ਕਹਿੰਦੇ ਅੰਦਰੋਂ ਜ਼ਮੀਰਾਂ ਮਰੀਆਂ ਪਈਆਂ, ਖਤਮ ਹੋਏ ਪਏ ਐ, ਮੱਚੇ ਪਏ ਆ, ਸੜੇ ਪਏ ਆ, ਕੋਲੇ ਹੋਏ ਪਏ ਆ ਹਿਰਦੇ ਜਮਾ। ਕਹਿੰਦਾ ਆਹ ਨਹੀਂ ਹੋਣਾ ਚਾਹੀਦਾ ਇੱਥੋਂ, ਆਹ ਨਹੀਂ ਹੋਣਾ ਚਾਹੀਦਾ, ਸੜ ਗਏ ਜਾਂ ਮੱਚ ਗਏ। ਪਰ ਭਗਤ ਨਾਮਦੇਵ ਜੀ ਕਹਿੰਦੇ ਸਾਡੀ ਪ੍ਰੀਤ ਕਹਿੰਦੇ ਆਏ ਐ, ਮੋਹਿ ਲਾਗਤੀ ਤਾਲਾ ਬੇਲੀ ਬਛਰੇ ਬਿਨ ਗਾਏ ਅਕੇਲੀ। ਫਿਰ ਅੱਗੇ ਬੜਾ ਵਿਸਥਾਰ ਕੀਤਾ ਭਗਤ ਨੇ ਜੀ, ਸਮਾਂ ਨਹੀਂ ਜੀ। ਸੋ ਗੁਰੂ ਪਾਤਸ਼ਾਹ ਦੇ ਇਹਨਾਂ ਬਚਨਾਂ ਨੂੰ ਆਪਾਂ ਵੀ ਕਮਾਉਣਾ। ਸਰਬ ਥੋਕ ਨਾਨਕ ਤਿਨ ਪਾਇਆ, ਉਹਨਾਂ ਨੇ ਸਾਰੇ ਪਦਾਰਥ ਪਾ ਲੈਂਦੇ ਐ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਪਿਆਰ ਕਰਦੇ ਐ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ ਭਾਈ। ਕੱਲ੍ਹ ਨੂੰ ਸੰਗਰਾਂਦ ਹੈ ਭਾਈ, ਜੋ ਸੁਬਾਹ ਅੰਮ੍ਰਿਤ ਵੇਲੇ ਜੋ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੋਇਆ, ਜੇ ਤਾਂ ਭਾਈ ਮੌਸਮ ਬਾਹਲਾ ਖਰਾਬ ਹੋਇਆ ਤਾਂ ਫਿਰ ਕੀ ਕਹਿਣਾ ਦੱਸੀ ਜਾਂਦੇ ਐ, ਪਰ ਗੁਰੂ ਦੀ ਮਹਿਮਾ ਰਲ ਮਿਲ ਕੇ ਕਰਾਂਗੇ ਭਾਈ। ਇਸੇ ਤਰ੍ਹਾਂ ਜੋ ਆਪਾਂ ਆਸਾ ਦੀ ਵਾਰ ਦਾ ਕੀਰਤਨ ਕਰਦੇ ਹੁੰਦੇ ਆ, ਗੁਰੂ ਦੀ ਕੀਰਤੀ ਕਰਾਂਗੇ ਰਲ ਮਿਲ ਕੇ। ਸੱਚੇ ਪਾਤਸ਼ਾਹ ਸਭ ਦੇ ਘਰ ਸੁੱਖ ਸ਼ਾਂਤੀ ਰੱਖਣਾ, ਮੇਲ ਜੋਲ ਨਗਰ ਦੇ ਵਿੱਚ ਇਤਫਾਕ ਬਣਾ ਕੇ ਰੱਖੀ ਮਹਾਰਾਜ। ਸੋ ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।